ਪਾਰਟੀ ਚੁਣਾਵ ਹਾਰੀ, ਦੇਸ਼ ਦੇ ਅੰਦਰ ਕਾਂਗਰਸ ਦਾ ਸ਼ਾਸਨ ਆਇਆ ਔਰ ਬੀਜੇਪੀ ਨੇ ਕੇਵਲ ਦੋ ਸੀਟਾਂ ਜਿੱਤੀਆਂ। ਉਸ ਤੋਂ ਬਾਅਦ ਇੱਕ ਨਿਰਾਸ਼ਾ ਦਾ ਵਾਤਾਵਰਣ ਸੀ ਤੇ ਪਾਰਟੀ ਦਾ ਅਧਿਵੇਸ਼ਨ ਹੋਇਆ ਬੰਬੇ ਦੇ ਅੰਦਰ। ਉਸ ਵੇਲੇ ਅਟਲ ਬਿਹਾਰੀ ਵਾਜਪਾਈ ਨੇ ਘੋਸ਼ਣਾ ਕੀਤੀ ਕਾਰਜਕਰਤਾ ਦੇ ਸੰਮੇਲਨ ਦੇ ਅੰਦਰ, ਅੱਜ ਉਹ ਇਸ ਦੁਨੀਆ 'ਚ ਵੀ ਨਹੀਂ ਹੈ, ਭਾਰਤ ਰਤਨ ਨੇ, ਲੇਕਿਨ ਦੇਖੋ ਉਹਨਾਂ ਦੀ ਭਵਿੱਖਬਾਣੀ ਕਿੱਦਾਂ ਸੱਚ ਹੋਈ। ਉਹਨਾਂ ਨੇ ਕਿਹਾ ਅੰਧੇਰਾ ਛਟੇਗਾ, ਸੂਰਜ ਨਿਕਲੇਗਾ ਔਰ ਕਮਲ ਖਿਲੇਗਾ। ਅੱਜ ਪੂਰੇ ਦੇਸ਼ ਦੇ ਅੰਦਰ ਭਾਰਤੀ ਜਨਤਾ ਪਾਰਟੀ ਦਾ ਰਾਜ ਹੈ। ਔਰ ਮੈਂ ਤੁਹਾਨੂੰ ਇਹ ਕਹਿਣਾ ਚਾਹਨਾ, ਪੰਜਾਬ 'ਚ ਵੀ ਕਮਲ ਖਿਲੇਗਾ, ਝਾੜੂ ਬਿਖਰੇਗਾ, ਕਾਂਗਰਸ ਤੋਂ ਲੋਕ ਮੁਕਤੀ ਪਾਣਗੇ ਔਰ ਵਿਕਾਸ ਦੇ ਨਾਲ ਜੁੜਨਗੇ। ਇਹ ਮੈਂ ਦੇਖ ਰਿਹਾ। ਮਹਾਰਾਣੀ ਸਾਹਿਬਾ ਦੱਸ ਰਹੇ ਸੀ ਕਿਸ ਪ੍ਰਕਾਰ ਇੱਕ ਫੈਸ਼ਨ ਹੋ ਗਿਆ। ਪਾਰਟੀ ਦੇ ਸਭ ਬੜੇ ਨੇਤਾ ਮੰਚ ਤੇ ਵਿਰਾਜਮਾਨ ਹੈ। ਮੈਂ ਨਾਵਾਂ ਦੇ ਚੱਕਰ 'ਚ ਪੈ ਗਿਆ, ਇੱਕ ਦਾ ਵੀ ਰਹਿ ਗਿਆ। ਉਹਨੇ ਕਹਿਣਾ ਦੇਖਿਆ ਨਾਲ ਦੇ ਨੇ ਕੋਨੀ ਮਾਰ ਕੇ ਪ੍ਰਧਾਨ ਨੇ ਤੇਰਾ ਨਾਂ ਨਹੀਂ ਲਿਆ। ਇਸ ਕਰਕੇ ਸਾਰੇ ਹੀ ਸਨਮਾਨਿਤ ਹੋ, ਮੈਂ ਸਾਰਿਆਂ ਨੂੰ ਪ੍ਰਣਾਮ ਕਰਦਾ ਔਰ ਇੱਕ ਗੱਲ ਕਹਿਣਾ ਚਾਹਨਾ, ਮਹਾਰਾਣੀ ਸਾਹਿਬਾ ਨੇ ਕਿਹਾ ਕਿ ਇੱਥੇ ਇੱਕ ਫੈਸ਼ਨ ਬਣ ਗਿਆ। ਫੈਸ਼ਨ ਕੀ ਬਣ ਗਿਆ? ਝੂਠ ਬੋਲਣ ਦਾ। ਫੈਸ਼ਨ ਕੀ ਬਣ ਗਿਆ? ਛਲ, ਕਪਟ, ਫਰੇਬ, ਭਰਮ। ਔਰ ਕੇਂਦਰ ਜੋ ਵੀ ਚੰਗਾ ਕੰਮ ਕਰੇਗਾ, ਦੋ ਤਰ੍ਹਾਂ ਦਾ ਫੈਸ਼ਨ ਹੈ, ਇੱਕ ਹੈ ਉਹਦਾ ਵਿਰੋਧ ਕਰਨਾ, ਦੂਜਾ ਉਹਦੇ ਤੇ ਆਪਣਾ ਵਿਗਿਆਪਨ ਲਗਾਣਾ ਤੇ ਆਪਣਾ ਪ੍ਰਚਾਰ ਕਰਨਾ। ਦੋ ਤਰ੍ਹਾਂ ਦਾ ਕੰਮ ਹੈ। ਅਨੇਕ ਸਰਕਾਰਾਂ ਪੰਜਾਬ ਨੇ ਦੇਖੀਆਂ। ਲੋਕਤੰਤਰ ਹੈ, ਲੋਕ ਦੇ ਅੰਦਰ ਦੇ ਅੰਦਰ ਸਰਕਾਰਾਂ ਬਣਨੀਆਂ, ਸਰਕਾਰਾਂ ਮਿਟਣੀਆਂ, ਬਦਲਣੀਆਂ, ਇਹ ਸੁਭਾਵਿਕ ਹੈ। ਪੰਜਾਬ ਦੇ ਅੰਦਰ ਵੀ ਚਾਰ ਸਾਲ ਪਹਿਲਾਂ ਸੱਤਾ ਦਾ ਪਰਿਵਰਤਨ ਹੋਇਆ। ਪੰਜਾਬ ਦੇ ਲੋਕ ਰਵਾਇਤੀ ਪਾਰਟੀਆਂ ਤੋਂ ਦੁਖੀ ਸੀ। ਪੰਜਾਬ ਬਦਲਾਵ ਚਾਹ ਰਿਹਾ ਸੀ ਔਰ ਇਹ ਉਸ ਵੇਲੇ ਇਹ ਝਾੜੂ ਵਾਲੇ ਆਏ, ਮੁਗੇਰੀ ਲਾਲ ਦੇ ਸੁਪਨੇ ਦਿਖਾਏ, ਔਰ ਪੰਜਾਬ ਦੇ ਲੋਕਾਂ ਨੂੰ ਇੱਕ ਨਾਰਾ ਦਿੱਤਾ, ਇੱਕ ਮੌਕਾ ਕੇਜਰੀਵਾਲ। ਤੁਸੀਂ ਸੜਕ ਦੇ ਉੱਤੇ ਉਸ ਵੇਲੇ ਚੱਲਦੇ ਸੀ ਤੇ ਕਿਤੇ ਵੀ ਜਾਂਦੇ ਸੀ, ਰੇਲਵੇ ਦੀ ਕ੍ਰਾਸਿੰਗ ਤੋਂ ਜਾਓ, ਚੌਂਕਾਂ 'ਚ ਲਿਖਿਆ ਹੁੰਦਾ ਸੀ ਇੱਕ ਮੌਕਾ ਕੇਜਰੀਵਾਲ। ਔਰ ਉਹਦੇ ਨਾਲ ਨਾਲ ਇਹ ਜਿਹੜੀਆਂ ਭੈਣਾਂ ਬੈਠੀਆਂ ਨਾ, ਮਾਤਾਵਾਂ ਬੈਠੀਆਂ, ਅੱਜ ਪੰਜਾਬ ਜਿਹੜਾ ਸੰਤਾਪ ਸਹਿ ਰਿਹਾ ਨਾ, ਮਾਫੀ ਨਾਲ ਕਹਿਣਾ, ਇਹਦੇ 'ਚ ਤੁਹਾਡਾ ਬਹੁਤ ਵੱਡਾ ਯੋਗਦਾਨ ਹੈ। ਸਮਝ ਗਈਆਂ? ਦੇਖ ਲਓ, ਥੋੜ੍ਹਾ ਥੋੜ੍ਹਾ ਹੱਸਣਾ ਸ਼ੁਰੂ ਕਰਤਾ ਭੈਣਾਂ ਨੇ। ਇਹ ਤੁਹਾਡਾ ਦੋਸ਼ ਕਿੰਨਾ? ਤੁਹਾਨੂੰ ਪਤਾ ਨਹੀਂ ਸੀ ਕਿ ਇਹ ਜਿਹੜਾ ਦਿੱਲੀ ਦਾ ਕੇਜਰੀਵਾਲ ਹੈ ਠੱਗ ਹੈ, ਤੁਹਾਨੂੰ ਪਤਾ ਨਹੀਂ ਇਹ ਲੁਟੇਰਾ ਹੈ, ਇਹਨੇ ਤੁਹਾਡੇ ਵੋਟਾਂ ਦੀ ਚੋਰੀ ਕੀਤੀ। ਚੋਰੀ ਕਿੱਦਾਂ ਕੀਤੀ? ਝੂਠ ਬੋਲ ਕੇ। ਭੈਣਾਂ ਨੂੰ ਕਹਤਾ ਮੇਰੀ ਸਰਕਾਰ ਬਣਾ ਦਿਓ, ਮੈਂ ਹਜ਼ਾਰ ਹਜ਼ਾਰ ਰੁਪਇਆ ਦੇ ਦਾਂਗਾ। ਇੰਨੀਆਂ ਚੱਕਰਾਂ 'ਚ ਪੈ ਗਈਆਂ, ਸੱਸ ਨੇ ਨੂੰਹ ਕੋਲ ਬਿਠਾ ਲਈ। ਅੱਛਾ, ਫਿਰ ਇਹ ਵੀ ਨਹੀਂ ਕਿਹਾ ਕਿ ਘਰ ਦੇ ਅੰਦਰ ਇੱਕ ਜਣੇ ਨੂੰ ਦਿਆਂਗਾ। ਠੱਗੀ ਜਦੋਂ ਕਿਸੇ ਬੰਦੇ ਨੇ ਠੱਗੀ ਮਾਰਨੀ ਹੁੰਦੀ ਹੈ, ਬੜੇ ਮੋਟੇ ਤਰੀਕੇ ਨਾਲ ਮਾਰਦਾ ਹੈ। ਸੱਸ ਨੇ ਨੂੰਹ ਨੂੰ ਆਵਾਜ਼ ਮਾਰੀ, ਧੀ ਨੂੰ ਵੀ ਆਵਾਜ਼ ਮਾਰੀ, ਗਿਣਨਾ ਸ਼ੁਰੂ ਕਰਤਾ। ਕੁੜੀ ਦੀ ਉਮਰ ਵੀ ਅਠਾਰਾਂ ਸਾਲ ਤੋਂ ਉੱਪਰ, ਇੱਕ, ਦੋ, ਤਿੰਨ, ਚਾਰ, ਚਾਰ ਹਜ਼ਾਰ ਰੁਪਇਆ ਆ ਜਾਣਾ। ਮਿਲ ਗਿਆ, ਮਿਲ ਗਿਆ। ਬੋਲਦੀਆਂ ਨਹੀਂ ਹੁਣ, ਜੇ ਨਹੀਂ ਮਿਲੇ ਤੇ ਆਗੂਆਂ ਕਰੋ ਨਾ ਜਰਾ, ਸਿਆਪਾ ਕਰਨਾ ਨਹੀਂ ਹੁਣ ਉਹਦਾ। ਅੱਛਾ, ਉਹ ਠੱਗ ਬੜਾ ਜ਼ਬਰਦਸਤੀ। ਭੈਣਾਂ ਨੇ ਕੀ ਕੀਤਾ, ਇਹਨਾਂ ਉਹਦੀਆਂ ਗੱਲਾਂ 'ਚ ਆ ਗਈਆਂ। ਗੱਲਾਂ 'ਚ ਆ ਕੇ ਕੱਲਾ ਆਪਣਾ ਨਹੀਂ, ਬੰਦਾ ਵੀ ਖਰਾਬ ਕਰਤਾ। ਜੇ ਪਿਆਰ ਨਾਲ ਨਹੀਂ ਮੰਨਿਆ ਤੇ ਰਾਤੀ ਰੋਟੀ 'ਚ ਲੂਣ ਜ਼ਿਆਦਾ ਪਾਤਾ, ਮਿਰਚਾਂ ਜ਼ਿਆਦਾ ਪਾਤੀਆਂ। ਉਹ ਕਹਿੰਦਾ ਨਹੀਂ ਨਹੀਂ ਮੈਂ ਬੀਜੇਪੀ ਨੂੰ ਵੋਟ ਪਾਉਣੀ। ਕਹਿੰਦਾ ਨਹੀਂ ਨਹੀਂ ਨਹੀਂ, ਇਹ ਝਾੜੂ ਵਾਲੇ ਨੂੰ ਪਾ ਦੇ। ਨਹੀਂ ਤੇ ਅੱਛਾ, ਜੇ ਉਹ ਪਿਆਰ ਨਾਲ ਨਹੀਂ ਮਿਲਣਿਆ ਤੇ ਬੇਲਣਾ ਦਿਖਾਤਾ। ਅੱਛਾ, ਘਰ ਵਾਲਾ ਵੀ ਪੱਟ ਲਿਆ। ਜਨਾਨੀ ਕੋਲੋਂ ਤਾਂ ਰੱਬ ਵੀ ਡਰਦਾ, ਨਿਆਣੇ ਵੀ ਮਨਾ ਲਏ। ਔਰ ਜਿੱਲੇ ਮੈਂ ਕਹਿੰਦਾ ਜਨਾਨੀ ਕੋਲੋਂ ਰੱਬ ਡਰਦਾ ਹੈ, ਤੇ ਤੁਸੀਂ ਰੋਜ਼ ਪੂਜਾ ਪਾਠ ਕਰਦੇ ਹੋ ਨਾ, ਕੋਈ ਰਾਮ ਸੀਤਾ ਬੋਲਦਾ ਕਿਆ? ਬੋਲਦਾ ਕਿਆ? ਸਾਰੇ ਕੀ ਬੋਲਦੇ ਆ? ਸੀਤਾ ਰਾਮ। ਸਾਰੇ ਕੀ ਬੋਲਦੇ ਨੇ? ਰਾਧੇ ਕ੍ਰਿਸ਼ਨ। ਕ੍ਰਿਸ਼ਨ ਚ ਇੰਨੀ ਹਿੰਮਤ ਨਹੀਂ ਹੈ ਕਿ ਰਾਧਾ ਤੋਂ ਪਹਿਲਾਂ ਆਪਣਾ ਨਾਂ ਲੈ ਲੇ। ਤੇ ਬੰਦਿਆਂ ਨੇ ਕੀ ਕਰਨਾ ਸੀ ਤੁਹਾਡਾ ਉਹ ਘਰ। ਅੱਛਾ, ਸ਼ਿਵ ਚ ਵੀ ਨਹੀਂ ਹਿੰਮਤ। ਸ਼ਿਵ ਦੇ ਅੰਦਰ ਵੀ ਜਿਹੜੀ ਈ ਹੈ ਉਹ ਸ਼ਕਤੀ ਹੈ, ਪਾਰਵਤੀ ਹੈ।
ਅੱਛਾ, ਜਨਾਨੀ ਜਦੋਂ ਤੈਅ ਕਰ ਲੇ ਕਿ ਕੋਈ ਸਰਕਾਰ ਬਣਾਣੀ ਹੈ, ਦੁਨੀਆ ਦੀ ਕੋਈ ਤਾਕਤ ਉਹਨੂੰ ਰੋਕ ਨਹੀਂ ਸਕਦੀ। ਔਰ ਮੈਂ ਦੇਖ ਰਿਹਾ ਪੰਜਾਬ ਦੇ ਅੰਦਰ ਇਹੀ ਭੈਣਾਂ ਬਦਲਾ ਲੈਣ ਲਈ ਤਿਆਰ ਬੈਠੀਆਂ ਹੈ। ਮੈਨੂੰ ਤਾਂ ਲੱਗਦਾ ਝਾੜੂ ਦੇ ਤੀਲੇ ਬਿਖਰ ਚੁੱਕੇ ਨੇ। ਹੁਣ ਜੋ ਮਰਜ਼ੀ ਕਰ ਲਿਓ, ਉਹਨੇ ਇੱਕ ਠੱਗੀ ਹੋਰ ਕਰਨੀ ਹੈ। ਮੈਂ ਤੁਹਾਨੂੰ ਦੱਸ ਦਿਆਂ ਪਹਿਲਾਂ ਹੀ, ਬਜਟ ਆ ਰਿਹਾ ਹੈ, ਹੋ ਸਕਦਾ ਬਜਟ ਦੇ ਕਹਦੇ ਹਜ਼ਾਰ ਹਜ਼ਾਰ ਦੇ ਦਿਓ, ਮੰਨ ਜਾਓਗੀਆਂ? ਹਜ਼ਾਰ ਮਿਲ ਜੇ ਮੰਨ ਜਾਓਗੀਆਂ? ਉਹ ਮਾਤਾ ਨੇ ਹੱਥ ਖੜਾ ਕੀਤਾ, ਤਾੜੀਆਂ ਮਾਰੋ ਮਾਤਾ ਲਈ। ਜੋੜ ਕਰ ਲਿਓ, ਪੰਜਾਂ ਸਾਲਾਂ ਦਾ ਸੱਠ ਹਜ਼ਾਰ ਰੁਪਇਆ ਬੰਨਾ। ਐਵੇਂ ਨਾ ਉਹਦੀ ਠੱਗੀ 'ਚ ਫੇਰ ਆ ਜਿਓ। ਠੱਗੀ ਚੋਂ ਮਾਸਟਰ ਨੇ। ਅੱਜ ਕੱਲ ਪੰਜਾਬ ਦੇ ਅੰਦਰ ਸਰਕਾਰ ਮਾਨ ਨਹੀਂ ਚਲਾ ਰਿਹਾ, ਸਰਕਾਰ ਚਲਾ ਰਿਹਾ ਦਿੱਲੀ ਦੀ ਤਿਹਾੜ ਜੇਲ੍ਹ ਤੋਂ ਜ਼ਮਾਨਤ ਤੇ ਆਇਆ ਕੇਜਰੀਵਾਲ, ਸਿਸੋਦੀਆ ਔਰ ਜਤਿੰਦਰ। ਆਪਾਂ ਕਿ ਕਾਸਟ ਦਾ ਕਿਉਂ ਨਾਂ ਲੈਣਾ, ਇਹ ਭ੍ਰਸ਼ਟਾਚਾਰੀ ਲੋਕ ਨੇ, ਆਪਾਂ ਕਿਸੇ ਨੂੰ ਕਿਉਂ, ਜਾਤੀ ਨੂੰ ਕਿਉਂ ਕਹਿਣਾ? ਇਹ ਠੱਗ ਲੋਕ ਅੱਜ ਪੰਜਾਬ ਦੇ ਅੰਦਰ ਮੇਰੇ ਪੰਜਾਬ ਨੂੰ ਲੁੱਟ ਰਹੇ ਨੇ। ਪੰਜਾਬ ਦੇ ਅੰਦਰ ਇਹ ਡਾਕਾ ਮਾਰਨ ਦੀ ਕੋਸ਼ਿਸ਼ ਕਰ ਰਹੇ ਨੇ। ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹਨਾ, ਇਹਨਾਂ ਦੀ ਠੱਗੀ ਤੋਂ ਬਚਣਾ। ਹੁਣ ਮਹਾਰਾਣੀ ਸਾਹਿਬਾ ਗੱਲ ਕਰ ਰਹੇ ਸੀ, ਇਹ ਮਾਨ ਦੀ ਸਰਕਾਰ ਜਦ ਇਹ ਸੱਤਾ ਚ ਆਈ, ਇਹਨੇ ਕਿਹਾ ਮੈਂ ਪੰਜਾਬ ਨੂੰ ਨਸ਼ਾ ਤੋਂ ਮੁਕਤ ਕਰਾਂਗੀ। ਕਿਹਾ ਸੀ ਜਾਂ ਨਹੀਂ ਕਿਹਾ ਸੀ? ਬੋਲੋ ਤਾਂ ਸਹੀ। ਇੰਨੀ ਗਰਮੀ ਵੀ ਨਹੀਂ ਕਿ ਆਵਾਜ਼ ਨਾ ਨਿਕਲੇ, ਜਾਂ ਜ਼ੋਰ ਨਾਲ ਬੋਲੋ ਜਰਾ। ਕਿਹਾ ਸੀ ਨਾ ਭ੍ਰਸ਼ਟਾਚਾਰ ਖਤਮ ਕਰਾਂਗੇ? ਕਿਹਾ ਸੀ ਇਲੀਗਲ ਮਾਈਨਿੰਗ ਖਤਮ ਕਰਾਂਗੇ? ਕਿਹਾ ਸੀ? ਤੁਸੀਂ ਤਾਂ ਥੱਕੇ ਥੱਕੇ ਜਿਹੇ ਨਜ਼ਰ ਆ ਰਹੇ ਹੋ ਮੈਨੂੰ। ਮੈਨੂੰ ਤਾਂ ਭੱਟੀ ਸਾਹਿਬ ਦੱਸ ਰਹੇ ਸੀ ਇਹ ਇਲਾਕਾ ਬੜਾ ਸੂਰਬੀਰਾਂ ਦਾ, ਬੜੇ ਤੇਜ਼ ਲੋਕ ਨੇ। ਭੱਟੀ ਮੇਰਾ ਯਾਰ ਹੈ, ਕਹਿੰਦਾ ਮੇਰਾ ਭੱਠਾ ਹੈ ਸਾਹਮਣੇ, ਤੇ ਤੁਸੀਂ ਤਾਂ ਗਰਮ ਹੋਣੇ ਚਾਹੀਦੇ ਹੋ ਭੱਠੇ ਵਾਲੇ। ਇਹ ਜਿਹੜੀ ਠੱਗੀ ਚਲੀ ਹੈ, ਅੱਜ ਪੰਜਾਬ ਦੇ ਅੰਦਰ ਨਾ ਨਸ਼ਾ ਸਮਾਪਤ ਹੋਇਆ। ਨਸ਼ੇ ਦੀ ਹਾਲਾਤ ਇਹ ਨੇ, ਜਦੋਂ ਮੈਂ ਨਸ਼ੇ ਦੀ ਗੱਲ ਕਰਦਾ ਨਾ, ਦਾਰੂ ਦੀ ਗੱਲ ਨਹੀਂ ਕਰ ਰਿਹਾ ਮੈਂ, ਮੈਂ ਚਿੱਟੇ ਦੀ ਗੱਲ ਕਰ ਰਿਹਾ।
ਚਿੱਟੇ ਨੇ ਪੰਜਾਬ ਦੀ ਜਵਾਨੀ ਨੂੰ ਖੋਖਲਾ ਕਰਤਾ। ਔਰ ਇਹ ਐਸਾ ਨਸ਼ਾ ਹੈ ਜਿਸ ਘਰ ਦੇ ਅੰਦਰ ਲੱਗ ਜਾਂਦਾ, ਉਸ ਘਰ ਦੇ ਭਾਂਡੇ ਤੱਕ ਵਿਕ ਜਾਂਦੇ ਨੇ। ਜੇ ਇੱਕ ਡੋਜ਼ ਨਾ ਮਿਲੇ ਤੇ ਮਾਂ ਦੇ ਕੰਨਾਂ ਦੀਆਂ ਬਾਲੀਆਂ ਖਿੱਚਣ ਤੋਂ ਵੀ ਉਹ ਬਾਜ ਨਹੀਂ ਆਉਂਦੇ। ਔਰ ਅੱਜ ਪੰਜਾਬ ਦੇ ਅੰਦਰ ਕਿਸੇ ਪਿੰਡ 'ਚ ਜਾਂਦੇ ਸੀ, ਲਿਖਿਆ ਹੁੰਦਾ ਸੀ ਸਰਪੰਚ ਦਾ ਘਰ ਇੱਧਰ ਹੈ। ਅੱਜ ਪੰਜਾਬ ਦੇ ਅੰਦਰ ਕਈ ਪਿੰਡਾਂ ਦੇ ਅੰਦਰ ਦੀਵਾਰਾਂ ਤੇ ਲਿਖਿਆ ਨਸ਼ਾ ਇੱਧਰੋਂ ਵਿਕਦਾ। ਹਾਲਾਤ ਇਹ ਹੈ, ਮਾਵਾਂ ਆਪਣੇ ਪੁੱਤ ਖੋਈ ਜਾ ਰਹੀਆਂ। ਔਰ ਮੈਂ ਤੁਹਾਨੂੰ ਇੱਕ ਸੱਚੀ ਘਟਨਾ ਸੁਣਾਨਾ, ਤਰਨ ਤਾਰਨ ਦੀ ਹੈ। ਨਸ਼ੇ ਦੇ ਅੰਦਰ ਹੁਣ ਮੈਂ ਪਿੱਛੇ ਜਗਰਾਉਂ ਗਿਆ, ਇੱਕ ਘਰ 'ਚ ਛੇ ਮਰਦ ਸੀ, ਬੱਚੇ, ਨੌਜਵਾਨ, ਬਜ਼ੁਰਗ ਪਾ ਕੇ। ਦੋ ਸਾਲਾਂ ਦੇ ਅੰਦਰ ਇੱਕ ਵੀ ਮਰਦ ਨਹੀਂ ਬਚਿਆ, ਸਭ ਇਸ ਚਿੱਟੇ ਦੀ ਭੇਂਟ ਚੱਲ ਚੜ ਗਏ। ਔਰ ਉਸ ਘਰ ਦੇ ਅੰਦਰ ਵਿਧਵਾ ਭੈਣਾਂ ਦੀ ਲਾਈਨ ਲੱਗੀ ਹੈ, ਮੈਂ ਉਹਨਾਂ ਨੂੰ ਮਿਲ ਕੇ ਆਇਆ। ਇਹ ਹਾਲਾਤ ਕਰਤੇ ਮਾਨ ਨੇ। ਇਹ ਤਾਂ ਕਹਿੰਦਾ ਸੀ ਮੈਂ ਨਸ਼ਾ ਸਮਾਪਤ ਕਰਾਂਗਾ, ਔਰ ਇੱਕ ਕਦੀ ਕਿਸੇ ਨੇ ਸੁਣਿਆ? ਮਾਵਾਂ ਪੁੱਤ ਪਾਣ ਦੇ ਲਈ ਨਾ ਗੁਰਦੁਆਰਾ ਸਾਹਿਬ, ਮੰਦਿਰ ਸਾਹਿਬ, ਜਗ੍ਹਾ ਜਗ੍ਹਾ ਮੱਥਾ ਟੇਕਦੀਆਂ, ਨੱਕ ਰਗੜਦੀਆਂ, ਇਹ ਪ੍ਰਮਾਤਮਾ, ਇਹ ਵਾਹਿਗੁਰੂ, ਮੇਰੇ ਘਰ ਮੁੰਡਾ ਦੇ। ਕਦੀ ਕਿਸੇ ਮਾਂ ਨੂੰ ਇਹ ਸੁਣਦੇ ਦੇਖਿਆ ਕਿ ਉਹ ਦੁਆ ਮੰਗੇ ਕਿ ਮੇਰਾ ਮੁੰਡਾ ਮਰ ਜੇ? ਪੱਤਰਕਾਰ ਮਿੱਤਰੋ, ਸੱਚੀ ਘਟਨਾ ਸੁਣਾ ਰਿਹਾ। ਇੱਕ ਘਰ ਮੈਂ ਗਿਆ, ਦੋ ਮੁੰਡੇ ਸੀ, ਇੱਕ ਦੀ ਤਾਜੀ ਤਾਜੀ ਡੈਥ ਹੋਈ ਹੋਈ ਸੀ। ਮੈਂ ਉਸ ਇਲਾਕੇ 'ਚ ਪਾਰਟੀ ਦੀ ਰੈਲੀ ਕਰਨ ਲਈ ਗਿਆ, ਮੈਨੂੰ ਕਰ ਉਹਨਾਂ ਨੇ ਕਿਹਾ ਜੀ ਕਿ ਨਸ਼ੇ ਨਾਲ ਮਰੇ ਆ, ਆਓ ਚਲੀਏ ਅਫਸੋਸ ਕਰੀਏ। ਉੱਥੇ ਬੇਬੇ ਮਿਲੀ, ਮੈਂ ਤੁਹਾਨੂੰ ਉਹਦੀ ਵਿਆਖਿਆ ਨਹੀਂ ਕਰ ਸਕਦਾ, ਉਹਦੀਆਂ ਅੱਖਾਂ 'ਚੋਂ ਪਾਣੀ ਵਹਿ ਰਿਹਾ, ਜਵਾਨ ਮੁੰਡੇ ਦੀ ਮੌਤ ਹੋਈ ਹੋਈ ਹੈ ਤੇ ਘਰ ਦੇ ਹਾਲਾਤ ਮੈਂ ਦੇਖੇ ਬੜੇ ਮਾੜੇ। ਮੇਰੇ ਨਾਲ ਅਫਸੋਸ ਕਰਦੇ ਹੋਏ ਉਹ ਮਾਂ ਕੀ ਕਹਿ ਰਹੀ ਹੈ, ਕਹਿੰਦੀ ਇੱਕ ਬਚਿਆ, ਪਰ ਮੈਂ ਵਾਹਿਗੁਰੂ ਦੇ ਅੱਗੇ ਸਵੇਰੇ ਸ਼ਾਮ ਇਹ ਦੁਆ ਕਰਦੀ ਹਾਂ ਕਿ ਇਹ ਵਾਹਿਗੁਰੂ ਜਾਂ ਇਹਦਾ ਨਸ਼ਾ ਛਡਾ ਦੇ ਜਾਂ ਇਹਨੂੰ ਵੀ ਚੱਕ ਕੇ ਲੈ ਜਾ। ਇਹ ਹਾਲਾਤ ਮਾਨ ਨੇ ਪੰਜਾਬ ਦੇ ਅੰਦਰ ਕੀਤੇ ਹੋਏ ਨੇ। ਇਹਨਾਂ ਦਾ ਦਿਲ ਨਹੀਂ ਪਸੀਜਦਾ। ਮੈਂ ਅੱਜ ਤੁਹਾਡੇ ਨਾਲ ਗੱਲ ਕਰ ਰਿਹਾ, ਪੰਜਾਬ ਦੇ ਅੰਦਰ ਕਾਨੂੰਨ ਦਾ ਰਾਜ ਨਹੀਂ ਚੱਲ ਰਿਹਾ ਇਸ ਵੇਲੇ।
ਪੰਜਾਬ ਦੇ ਅੰਦਰ ਗੁੰਡਿਆਂ ਦਾ ਰਾਜ ਹੈ। ਪੰਜਾਬ ਦੇ ਅੰਦਰ ਤੁਸੀਂ ਤਾਂ ਫਿਰ ਥੋੜਾ ਜਿਹਾ ਚੰਗੇ ਜਿਹੇ ਇਲਾਕੇ ਵੱਲ ਬੈਠੇ ਹੋ, ਮੈਨੂੰ ਲੱਗਦਾ ਅਮਨ ਸ਼ਾਂਤੀ ਹੋਏਗੀ ਇੱਥੇ, ਲੇਕਿਨ ਪੰਜਾਬ ਦੇ ਅੰਦਰ ਕੋਈ ਦਿਨ ਐਸਾ ਨਹੀਂ ਹੈ ਜਿਸ ਦਿਨ ਹੱਤਿਆਵਾਂ ਨਹੀਂ ਹੋ ਰਹੀਆਂ। ਅਖਬਾਰਾਂ ਪੜ੍ਹਦੇ ਹੋ, ਟੀਵੀ ਪੜ੍ਹਦੇ ਹੋ, ਸੁਣਦੇ ਹੋ ਨਾ ਟੀਵੀ। ਇਹਨਾਂ ਨੇ ਇੱਕ ਆਪਰੇਸ਼ਨ ਚਲਾਇਆ ਪ੍ਰਹਾਰ। ਪਹਿਲੀ ਗੱਲ ਤਾਂ ਹੈ ਕਿ ਆਪਰੇਸ਼ਨ ਕਦੋਂ ਚਲਾਉਣਾ ਪੈਂਦਾ? ਇਹ ਸਰਕਾਰ ਨੇ ਮੰਨਿਆ ਕਿ ਅਸੀਂ ਨਲਾਇਕ ਹਾਂ, ਅਸੀਂ ਕਮਜ਼ੋਰ ਹਾਂ, ਅਸੀਂ ਪੰਜਾਬੀਆਂ ਨੂੰ ਸੁਰੱਖਿਆ ਨਹੀਂ ਦੇ ਸਕੇ, ਅਸੀਂ ਪੰਜਾਬੀਆਂ ਦੀ ਰਾਖੀ ਨਹੀਂ ਕਰ ਪਾ ਰਹੇ। ਇਸ ਕਰਕੇ ਇਹਨਾਂ ਨੇ ਮਿਸ਼ਨ ਪ੍ਰਹਾਰ ਚਲਾਇਆ। ਉਹ ਪ੍ਰਹਾਰ ਦਾ ਬਣਿਆ ਕੀ? ਜਿਸ ਦਿਨ ਮਿਸ਼ਨ ਪ੍ਰਹਾਰ ਚਲਾਉਂਦੇ ਨੇ, ਅਗਲੇ ਦਿਨ ਇਹਨਾਂ ਦੇ ਥਾਣੇ ਦੇ ਬਾਹਰ ਪੁਲਸੀਏ ਦੀ ਹੱਤਿਆ ਕਰਕੇ ਉਹ ਚਲੇ ਜਾਂਦੇ ਨੇ। ਅੱਜ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਕੱਲ ਮੈਂ ਕਿਤੇ ਜਗ੍ਹਾ ਮਹਾਰਾਣੀ ਜੀ ਦੇ ਇੱਕ ਉੱਥੇ ਕਾਰਜਕ੍ਰਮ ਸੀ, ਦੋ ਦਿਨ ਪਹਿਲਾਂ ਮੈਂ ਬੋਲ ਰਿਹਾ ਸੀ, ਉਸ ਦਿਨ ਮੈਂ ਉਹਨਾਂ ਨੂੰ ਕਿਹਾ ਜਲੰਧਰ ਦੇ ਅੰਦਰ ਕਤਲ ਹੋਇਆ ਲੱਕੀ ਓਬਰਾਏ, ਆਮ ਆਦਮੀ ਪਾਰਟੀ ਦਾ ਨੇਤਾ ਸੀ, ਗੁਰਦੁਆਰੇ ਮੱਥਾ ਟੇਕਣ ਗਿਆ, ਬਾਹਰ ਨਿਕਲਿਆ, ਛੇ ਗੋਲੀਆਂ ਮਾਰੀਆਂ, ਪੰਜ ਛਾਤੀ 'ਤੇ ਲੱਗੀਆਂ, ਇੱਕ ਸਿਰ ਤੇ ਲੱਗੀ, ਹੱਤਿਆ ਹੋ ਗਈ। ਅੱਜ ਜਿਸਲੇ ਮੈਂ ਤੁਹਾਨੂੰ ਗੱਲ ਕਰ ਰਿਹਾ, ਲੁਧਿਆਣਾ ਦੇ ਅੰਦਰ ਨੌ ਸਾਲ ਦਾ ਬੱਚਾ ਦੋ ਦਿਨ ਤੋਂ ਅਗਵਾ ਸੀ। ਰਾਣੀ ਸਾਹਿਬਾ, ਨੌ ਸਾਲ ਦਾ ਬੱਚਾ ਦੋ ਦਿਨ ਤੋਂ ਅਗਵਾ ਸੀ। ਕਿੱਥੇ ਹੈ ਪ੍ਰਸ਼ਾਸਨ, ਕਿੱਥੇ ਹੈ ਪੁਲਿਸ? ਉਹ ਮਾਂ-ਬਾਪ ਦਾ ਕੀ ਬਣੇਗਾ ਜਿਹਦਾ ਨੌ ਸਾਲ ਦਾ ਬੱਚਾ ਦੋ ਦਿਨ ਬਾਅਦ ਗਲਾ ਕੱਟਿਆ ਹੋਇਆ, ਹੱਤਿਆ ਕੀਤੀ ਹੋਈ ਖੇਤ 'ਚ ਮਿਲ ਰਿਹਾ? ਇਹ ਪੰਜਾਬ ਦੇ ਹਾਲਾਤ ਕਰਤੇ। ਇਹ ਪੰਜਾਬ ਨੂੰ ਇੱਕ ਵਾਰੀ ਫੇਰ ਉਸ ਕਾਲੇ ਦੌਰ 'ਚ ਲੈ ਕੇ ਜਾਣਾ ਚਾਹੁੰਦੇ ਨੇ ਜਦੋਂ ਪੰਜਾਬ 'ਚ ਗੋਲੀਆਂ ਦੀ ਦੰਦਨਾਹਟ ਹੁੰਦੀ ਸੀ, ਪੰਜਾਬ ਦੇ ਅੰਦਰ ਕਤਲ ਹੁੰਦੇ ਜਰਤ ਚਲਦੀ ਸੀ। ਬੜੇ ਬਲੀਦਾਨ ਤੋਂ ਬਾਅਦ ਪੰਜਾਬੀਆਂ ਨੇ ਆਪਣਾ ਖੂਨ ਦੇ ਕੇ ਅਮਨ ਔਰ ਸ਼ਾਂਤੀ ਪਾਈ ਸੀ। ਅੱਜ ਉਹ ਅਮਨ ਔਰ ਸ਼ਾਂਤੀ ਮਾਨ ਦੀ ਇਹ ਸਰਕਾਰ ਇੱਕ ਵਾਰੀ ਫਿਰ ਭੰਗ ਕਰ ਰਹੀ ਹੈ। ਕਿਆ ਇਹਦੇ ਲਈ ਰਾਜ ਮੰਗਿਆ ਸੀ? ਕਿਆ ਇਹਦੇ ਲਈ ਇਹਨਾਂ ਨੂੰ ਵੋਟਾਂ ਪਾਈਆਂ ਸੀ? ਜੇ ਜਾਨ ਦੀ ਰਾਖੀ ਨਹੀਂ ਹੈ ਤੇ ਹੋਰ ਕਿਸ ਚੀਜ਼ ਦੀ ਰਾਖੀ ਕਰਨਗੇ? ਇਸ ਕਰਕੇ ਪੰਜਾਬ ਅੱਜ ਮੁਕਤੀ ਚਾਹੁੰਦਾ ਹੈ। ਮੁਕਤੀ ਕਿਹਦੇ ਤੋਂ ਚਾਹੁੰਦਾ ਹੈ? ਭ੍ਰਸ਼ਟਾਚਾਰ ਤੋਂ। ਪੰਜਾਬ ਦੇ ਅੰਦਰ ਮੈਂ ਤਰਨ ਤਾਰਨ ਚ ਗਿਆ, ਇਹਨਾਂ ਦਾ ਇੱਕ ਸਰਪੰਚ ਮਰਿਆ ਹੋਇਆ ਸੀ ਬਲਟੋਆ ਪਿੰਡ ਦੇ ਅੰਦਰ, ਆਮ ਆਦਮੀ ਪਾਰਟੀ ਦਾ ਸਰਪੰਚ ਹੈ। ਉਹਦੇ ਕੋਲੋਂ ਫਿਰੌਤੀ ਮੰਗੀ ਜਾ ਰਹੀ ਸੀ, ਉਹ ਨਹੀਂ ਦੇ ਰਿਹਾ ਸੀ, ਅੜਿਆ ਹੋਇਆ ਸੀ ਕਿ ਨਹੀਂ ਦੇਣੀ। ਇਹ ਆਪਣੇ ਸਰਪੰਚ ਦੀ ਰਾਖੀ ਨਹੀਂ ਕਰ ਸਕੇ। ਮੈਂ ਉਸ ਪਿੰਡ ਦੇ ਅੰਦਰ ਉਹਨਾਂ ਦੇ ਘਰ ਅਫਸੋਸ ਕਰਨ ਗਿਆ, ਪੂਰਾ ਪਿੰਡ ਇਕੱਠਾ ਹੋਇਆ, ਪੂਰਾ ਪਿੰਡ। ਕਹਿੰਦੇ ਸਾਡੇ ਕੋਲ ਕੋਈ ਚਾਰਾ ਨਹੀਂ ਹੈ, ਦੋ ਹੀ ਚਾਰੇ ਨੇ, ਜਾਂ ਤਾਂ ਜਿਹੜੇ ਫਿਰੌਤੀ ਮੰਗਦੇ ਨੇ ਅਸੀਂ ਪੈਸੇ ਦੇ ਦਈਏ ਤੇ ਜਾਂ ਫਿਰ ਪਿੰਡ ਛੱਡ ਦਈਏ। ਔਰ ਦੁੱਖ ਕਿਸ ਗੱਲ ਦਾ, ਕਹਿੰਦੇ ਪੈਸੇ ਦੀ ਵਿਚੋਲੀਆਪਨ ਪੁਲਿਸ ਕਰਦੀ ਹੈ, ਜਿਨ੍ਹਾਂ ਨੇ ਤੁਹਾਡੀ ਰਾਖੀ ਕਰਨੀ ਹੈ ਵਿਚੋਲੇ ਬਣੇ ਬੈਠੇ ਨੇ। ਔਰ ਉੱਥੇ ਹੀ ਲੋਕੀ ਗੱਲਾਂ ਕੀ ਕਰ ਰਹੇ ਨੇ, ਕਹਿੰਦੇ ਅਗਰ ਪੰਜਾਬ 'ਚ ਕੋਈ ਕਾਨੂੰਨ ਦਾ ਰਾਜ ਦੇ ਸਕਦਾ ਹੈ ਤੇ ਜੋਗੀ ਵਰਗਾ ਰਾਜ ਦੇ ਸਕਦਾ ਹੈ, ਜੋਗੀ ਵਰਗਾ ਰਾਜ। ਅੱਜ ਪੰਜਾਬ ਦੇ ਬਾਰਡਰ ਤੇ ਬੈਠਾ ਪਿੰਡ ਵੀ ਜੋਗੀ ਦਾ ਰਾਜ ਮੰਗ ਰਿਹਾ ਹੈ। ਯੋਗੀ ਦਾ ਰਾਜ ਦਾ ਮਤਲਬ ਬੀਜੇਪੀ ਦਾ ਰਾਜ, ਮੋਦੀ ਦਾ ਰਾਜ, ਅਮਿਤ ਸ਼ਾਹ ਦਾ ਰਾਜ। ਔਰ ਅਮਿਤ ਸ਼ਾਹ ਦਾ ਰਾਜ ਦਾ ਮਤਲਬ ਹੈ ਸੁਰੱਖਿਆ। ਇਸ ਕਰਕੇ ਅੱਜ ਪੰਜਾਬ ਬਦਲਾਅ ਵੱਲ ਚੱਲ ਰਿਹਾ। ਮੈਂ ਤੁਹਾਨੂੰ ਕਹਿਣਾ ਆ, ਇਹਨਾਂ ਨੇ ਇਕੱਲਾ ਭੈਣਾਂ ਨਾਲ ਧੋਖਾ ਨਹੀਂ ਕੀਤਾ, ਇਹਨਾਂ ਨੇ ਕਿਸਾਨਾਂ ਨਾਲ ਵੀ ਧੋਖਾ ਕੀਤਾ। ਮਹਾਰਾਣੀ ਜੀ ਨੇ ਦੱਸਿਆ, ਹਰਿਆਣਾ ਤੁਹਾਡੇ ਨਾਲ ਲੱਗਦਾ ਹੈ, ਚੌਵੀ ਫਸਲਾਂ ਤੇ ਐਮਐਸਪੀ ਮਿਲ ਰਹੀ ਹੈ। ਮੈਂ ਕਹਿਣਾ ਆ ਕਿਸਾਨ ਵੀਰੋ, ਸਤਾਈ ਚ ਬੀਜੇਪੀ ਦੀ ਸਰਕਾਰ ਬਣਾ ਦਿਓ, ਜਿੰਨੀਆਂ ਫਸਲਾਂ ਤੇ ਹਰਿਆਣਾ ਚ ਐਮਐਸਪੀ ਮਿਲ ਰਹੀ ਹੈ, ਭਾਰਤੀ ਜਨਤਾ ਪਾਰਟੀ ਪੰਜਾਬ ਚ ਵੀ ਉਨੀਆਂ ਹੀ ਫਸਲਾਂ ਦੇ ਉੱਤੇ ਐਮਐਸਪੀ ਦੇਗੀ।
ਜਿੰਦਾਬਾਦ, ਜਿੰਦਾਬਾਦ।
ਔਰ ਅਸੀਂ ਨਰਿੰਦਰ ਭਾਈ ਮੋਦੀ ਗਰੀਬ ਲਈ ਜਿੰਦਾ ਹੈ। ਨਰਿੰਦਰ ਭਾਈ ਮੋਦੀ ਨੇ ਗਰੀਬੀ ਜਾਣੀ ਹੈ, ਗਰੀਬੀ ਪਿੰਡੇ ਤੇ ਹੰਡਾਈ ਹੈ। ਉਹ ਰਾਹੁਲ ਗਾਂਧੀ ਨਹੀਂ ਹੈ ਜਿਹੜਾ ਸੋਨੇ ਦਾ ਚਮਚ ਲੈ ਕੇ ਪੈਦਾ ਹੋਇਆ, ਉਹ ਰਾਹੁਲ ਗਾਂਧੀ ਨਹੀਂ ਹੈ। ਨਰਿੰਦਰ ਮੋਦੀ ਨੂੰ ਗਰੀਬੀ ਦਾ ਵੀ ਪਤਾ ਹੈ ਔਰ ਗਰੀਬ ਦੀਆਂ ਮੁਸ਼ਕਲਾਂ ਦਾ ਵੀ ਪਤਾ ਹੈ। ਇਸ ਕਰਕੇ ਉਹਦੀਆਂ ਜਿੰਨੀਆਂ ਵੀ ਸਕੀਮਾਂ ਉਹ ਗਰੀਬ ਦੇ ਇਰਦ ਗਿਰਦ।